ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਪਿੰਡ ਜਾਂਦਲਾ ਰੇਲਵੇ ਬ੍ਰਿਜ ਦੇ ਕੋਲ ਦੋ ਟਰੱਕਾਂ ਦੀ ਆਪਸੀ ਟੱਕਰ ਹੋ ਗਈ। ਹਾਲਾਂਕਿ ਇਸ ਟੱਕਰ ਦੇ ਵਿੱਚ ਕੋਈ ਗੰਭੀਰ ਰੂਪ ਵਿੱਚ ਜ਼ਖਮੀ ਨਹੀਂ ਹੋਇਆ, ਪਰ ਟੱਕਰ ਲੱਗਣ ਦੇ ਕਾਰਨ ਗੱਡੀਆਂ ਨੂੰ ਭਾਰੀ ਨੁਕਸਾਨ ਪਹੁੰਚਿਆ। ਮਿਲੀ ਜਾਣਕਾਰੀ ਮੁਤਾਬਕ ਕੈਂਟਰ ਚਾਲਕ ਜੋ ਸ੍ਰੀ ਅਨੰਦਪੁਰ ਸਾਹਿਬ ਵੱਲੋਂ ਨੰਗਲ ਵੱਲ ਨੂੰ ਜਾ ਰਿਹਾ ਸੀ, ਜਦੋਂ ਉਹ ਜਾਂਦਲੇ ਦੇ ਕੋਲ ਪੁੱਜਿਆ ਤੇ ਸਾਹਮਣੇ ਤੋਂ ਆ ਰਹੇ ਟਰੱਕ ਟੈਂਕਰ ਦੇ ਵਿੱਚ ਜਾ ਟਕਰਾਇਆ। ਦੱਸਿਆ ਜਾ ਰਿਹਾ ਹੈ ਕਿ ਨੀਂਦ ਆ ਜਾਣ ਕਾਰਨ ਇਹ ਹਾਦਸਾ ਵਾਪਰਿਆ। ਗਨੀਮਤ ਰਹੀ ਕਿ ਇਸ ਹਾਦਸੇ 'ਚ ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਤੁਸੀਂ ਸੁਣੋ ਕੀ ਕਿਹਾ ਟਰੱਕ ਚਾਲਕ ਤੇ ਕੈਂਟਰ ਚਾਲਕ ਨੇ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਮੈਂ ਚੱਲਿਆ ਐਮਪੀ ਕੋਠੀ ਘਰ ਹੈ ਮੇਰੇ ਜੀ, ਰੋਪੜ ਚੱਲਿਆ ਗੱਡੀ ਲੈ ਕੇ, ਤਾਂ ਜਦ ਪੁਲੇ ਦੇ ਪਿੱਛੇ ਪੁੱਜਿਆ, ਨੀਂਦ ਚ ਆ ਰਿਹਾ ਸੀ ਡਰਾਈਵਰ ਦੇ।
ਕਾਹਦੀ ਗੱਡੀ, ਕਿਹੜੀ ਗੱਡੀ ਹੈ?
ਇਹ ਕੈਂਟਰ ਹੈ ਜੀ, ਸਾਡਾ ਟੈਂਕਰ ਹੈ ਕਸਟਕ ਵਾਲਾ।
ਹੋਇਆ ਕਿਆ ਫਿਰ, ਕਿੱਦਾਂ ਹੋਇਆ?
ਇਹ ਨੀਂਦ ਚ ਆ ਰਿਹਾ, ਸਿੱਧੀ ਮਾਰੀ ਨੇ ਲਿਆ ਕੇ ਵਿੱਚ ਰੋਂਗ ਸਾਈਡ।
ਲੱਗਿਆ ਕਿਤੇ ਸੱਟਾਂ ਸੁੱਟਾਂ?
ਨਹੀਂ, ਸੱਟ ਚੋਟ ਤੇ ਬਚਾਅ ਹੈ, ਗੱਡੀ ਦਾ ਨੁਕਸਾਨ ਹੈਗਾ 50,000।
ਜੀਰਕਪੁਰ ਤੇ ਜਾ ਰਹੇ ਗਗਰੇਟ ਨੂੰ ਜੀ।
ਹੈਂ?
ਜੀਰਕਪੁਰ ਤੇ ਗਗਰੇਟ ਜੋ ਜੀ।
ਇਹ ਕਿਆ ਹੋਇਆ, ਕਿੱਦਾਂ ਹੋਇਆ?
ਮੈਂ ਸਿੱਧਾ ਆ ਰਹੇ, ਨੀਂਦ ਦਾ ਝੋਕਾ ਆ ਗਿਆ ਜੀ। ਹਾਂਜੀ।
ਫੇਰ ਗੱਡੀ ਵੱਜ ਗਈ ਕਿਹਦੇ ਨਾਲ?
ਬਚ ਗਈ, ਤੇ ਆਪਣੀ ਜਾਨ ਬਚ ਗਈ।
ਜਦ ਨੀਂਦ ਝੋਕਾ ਆਇਆ ਤਾਂ ਗੱਡੀ ਰੋਕ ਲੈਂਦਾ ਕਿਤੇ।
ਮਹਾਰਾਜ, ਇੱਥੇ ਰੋਕਣੇ ਦੀ ਗੱਡੀ ਆ ਗਏ, ਇੱਥੇ ਹੀ ਢਾਬੇ 'ਤੇ ਰੋਕਣੇ ਦਾ ਵੀਰਾ ਜੀ।